ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਸਲਾ ਹੋਇਆ ਜਿਹੜੀ ਪੀਸੀ ਦਾ ਸਮਿਆ?
ਅਸੀਂ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਇੱਕ ਅੰਦੋਲਨ ਤੋਂ ਵਾਪਸ ਹੋਏ ਹਾਂ ਤੇ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਆ ਕੇ ਅਸੀਂ ਛੱਡੇ ਆ, ਤਾਂ ਅਸੀਂ ਲੇਖਾ ਜੋਖਾ ਕੀਤਾ ਕਿ ਜਿਹੜੇ ਪੰਜਾਬ ਦੇ ਵਿੱਚ ਅਠਾਈ ਉਨੱਤੀ ਟੋਲ ਪਲਾਜ਼ੇ ਆ, ਇਹ ਟੋਲ ਪਲਾਜ਼ਿਆਂ ਦੇ ਵਿੱਚ ਗੈਰ ਕਾਨੂੰਨੀ ਵੀ ਹੈਗੇ ਆ ਤੇ ਇਹ ਵੀ ਨਹੀਂ ਪਤਾ ਲੱਗ ਰਿਹਾ ਉਹ ਕਿਹੜੀ ਕੰਪਨੀ ਨੇ ਲਾਇਆ ਤੇ ਕੌਣ ਉਹਨਾਂ ਦਾ ਮਾਲਕ ਆ। ਉਹ ਅਸੀਂ ਚੋਣ ਕਰਕੇ ਫਿਰ ਐਜੀਟੇਸ਼ਨ ਸ਼ੁਰੂ ਕੀਤੀ ਸੀ ਉਹ ਉਹਨਾਂ ਦੇ ਸੰਬੰਧ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਪੱਖੋ ਕੈਂਚੀਆਂ ਕੋਲੇ ਬਰਨਾਲਾ ਰੋਡ ਤੇ ਲੱਗਿਆ ਸੀ, ਉਹ ਬਿਲਕੁਲ ਗੈਰ ਕਾਨੂੰਨੀ ਸੀ। ਉਹ ਮੰਨਿਆ ਸਾਡੇ ਕੋਲੇ ਮਤਲਬ ਨੈਸ਼ਨਲ ਅਥਾਰਟੀ ਹੈ ਜਿਹੜੀ ਹਾਈਵੇ ਦੀ ਕਿ ਅਸੀਂ ਗਲਤ ਥਾਂ ਤੇ ਲਾਇਆ। ਉਹਨੂੰ ਹਟਾ ਕੇ ਪਿੱਛੇ ਮਤਲਬ ਮੱਲ੍ਹੀਏ ਲਵਾਇਆ ਗਿਆ, ਬਿਲਕੁਲ ਉੱਥੋਂ ਖਤਮ ਕਰਾ ਦਿੱਤਾ ਟੋਲ ਪਲਾਜ਼ਾ ਸੀ। ਉਹਦੇ ਪਿੱਛੇ ਬੇਈਮਾਨੀ ਇਹ ਸੀ ਕਿ ਦੋ ਸੜਕਾਂ ਤੇ ਲਿਆ ਕੇ ਲਾਇਆ ਸੀ, ਲਾਉਣਾ ਸੀ ਇੱਕ ਤੇ। ਜਾਣੀ ਕਰੋੜਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਸੀ ਇਹਨਾਂ ਨੇ। ਉਦੋਂ ਬਾਅਦ ਫਿਰ ਅਸੀਂ ਪਤਾ ਕੀਤਾ ਸੀ ਜਿਹੜਾ ਢੈਪੀ ਵਾਲਾ ਕਿ ਕਿਹਨੇ ਲਾਇਆ, ਕਿਉਂ ਨਹੀਂ ਚੱਲਿਆ। ਫਿਰ ਲਾਉਣ ਤੋਂ ਬਾਅਦ ਤੇਰਾਂ ਸਾਲ ਹੋ ਗਏ ਉਹਨੂੰ ਲੱਗੇ ਨੂੰ, ਕੋਈ ਉਹਦਾ ਸਰਕਾਰੀ ਰਿਕਾਰਡ ਨਹੀਂ ਹੈ, ਕੋਈ ਉਹਦਾ ਜ਼ਿੰਮੇਵਾਰੀ ਨਹੀਂ ਲੈਂਦਾ ਕਿ ਅਸੀਂ ਲਾਇਆ ਇਹ, ਨਾ ਹੀ ਕਿਸੇ ਸਰਕਾਰ ਨੇ ਜ਼ਿੰਮੇਵਾਰੀ ਲਈ ਹੈ। ਅਸੀਂ ਫਿਰ ਇਹ ਫੈਸਲਾ ਕੀਤਾ ਕਿ ਉਹ ਟੋਲ ਪਲਾਜ਼ਾ ਢਾਉਣਾ, ਉਹ ਅਸੀਂ ਢਾਹ ਦਿੱਤਾ ਪਿਛਲੇ ਸਮੇਂ ਦੇ ਵਿੱਚ, ਬਿਲਕੁਲ ਉਹਦਾ ਸਫਾਇਆ ਕਰ ਦਿੱਤਾ। ਉਸ ਤੋਂ ਅੱਗੇ ਸਾਡੇ ਨਿਸ਼ਾਨੇ ਤੇ ਸੀਗਾ ਜਿਹੜਾ ਕਿਹੜਾ ਪਿੰਡ ਆ ਉਹ? ਘੁੰਮਣ ਕਲਾਂ ਵਾਲਾ। ਇਹੀ ਹਾਲ ਘੁੰਮਣ ਕਲਾਂ ਵਾਲੇ ਦਾ, ਕਿਹੜੀ ਕੰਪਨੀ ਨੇ ਲਾਇਆ, ਕਿਹੜੀ ਸਰਕਾਰ ਤੋਂ ਮਨਜ਼ੂਰੀ ਲਈ, ਕਿ ਕਦੋਂ ਨੋਟੀਫਿਕੇਸ਼ਨ ਜਾਰੀ ਹੋਇਆ, ਕੁਛ ਨਹੀਂ ਹੈ ਇਹਦਾ ਵੀ। ਸਿਰਫ ਤੇ ਸਿਰਫ ਐਕਸੀਡੈਂਟ, ਚੋਰਾਂ ਦੇ ਅੱਡੇ, ਬਲਾਤਕਾਰੀਆਂ ਦੇ ਅੱਡੇ, ਇਦੂੰ ਸਿਵਾਏ ਇਹ ਕੁਛ ਨਹੀਂ ਹੈ। ਇਹ ਅਸੀਂ ਫੈਸਲਾ ਕਰਕੇ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਂਦੇ ਹੋਏ ਆ, ਜਿਹੜੇ ਸਾਰੇ ਦੇ ਸਾਰੇ ਟੋਲ ਪਲਾਜ਼ੇ ਆ, ਕਿ ਇਹਨਾਂ ਨੂੰ ਹਟਾਉਣਾ ਚਾਹੀਦਾ। ਪੰਜਾਬ ਸਰਕਾਰ ਨੇ ਬਕਾਇਦਾ ਛੇ ਸੱਤ ਮਹੀਨੇ ਪਹਿਲਾਂ ਇੱਕ ਚਿੱਠੀ ਵੀ ਕੱਢੀ ਹੈ ਇਹਨਾਂ ਨੂੰ ਕਿ ਇਹਨਾਂ ਨੂੰ ਹਟਾਓ ਟੋਲ ਪਲਾਜ਼ਿਆਂ ਨੂੰ। ਪਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਖਾਸ ਕਰਕੇ ਮੈਂ ਕਹੂੰਗਾ ਬਠਿੰਡੇ ਵਾਲੇ ਨੂੰ, ਬਿਲਕੁਲ ਹੀ ਨਹੀਂ ਇਹ ਧਿਆਨ ਦੇ ਰਿਹਾ। ਜਿਹੜੀ ਆ ਕੱਲ੍ਹ ਘਟਨਾ ਵਾਪਰੀ ਰਾਤ ਨੂੰ, ਉੱਥੇ ਬਹੁਤ ਵੱਡਾ ਹਾਦਸਾ ਹੋਣਾ ਸੀ ਉਹ, ਤੇ ਉਹਦੇ ਤੇ ਵੀ ਜਾ ਕੇ ਕੋਈ ਮੌਕਾ ਦੇਖਣ ਵੀ ਨਹੀਂ ਗਿਆ। ਇਹਦੇ ਤੇ ਵੀ ਅਸੀਂ ਫੈਸਲਾ ਲਿਆ ਕਿ ਜਿਵੇਂ ਢੈਪੀ ਵਾਲੇ ਦਾ ਸਫਾਇਆ ਕੀਤਾ, ਇਹਦਾ ਵੀ ਸਫਾਇਆ ਕਰਾਂਗੇ। ਇਹ ਪਬਲਿਕ ਸੇਫਟੀ ਵਾਸਤੇ ਕਰ ਰਹੇ ਹਾਂ ਅਸੀਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ। ਅੱਜ ਐਸਐਸਪੀ ਨਾਲ ਸਾਡੀ ਮੀਟਿੰਗ ਹੋਈ ਹੈ ਇਸ ਮਾਮਲੇ ਤੇ, ਉਹਦੇ ਵਿੱਚੋਂ ਵੀ ਕੁਝ ਕੱਢਣ ਪਾਉਣ ਨੂੰ ਨਹੀਂ ਨਿਕਲਿਆ ਕਿ ਜਾਂ ਪੁਲਿਸ ਪ੍ਰਸ਼ਾਸਨ ਕਹਿ ਦਿੰਦਾ ਕਿ ਜੇ ਸਾਨੂੰ ਸਿਵਲ ਪ੍ਰਸ਼ਾਸਨ ਕਹੂ ਫਿਰ ਅਸੀਂ ਕਹਾਂਗੇ, ਸਿਵਲ ਪ੍ਰਸ਼ਾਸਨ ਕਹਿ ਦਿੰਦਾ ਜੇ ਸਾਨੂੰ ਸਰਕਾਰ ਕਰੂ ਕਹੂ ਫਿਰ ਅਸੀਂ ਕੁਛ ਕਰਾਂਗੇ। ਹਾਲਾਂਕਿ ਸਰਕਾਰ ਦੇ ਲੈਟਰ ਆਏ ਹੋਏ ਆ ਇਹਨਾਂ ਨੂੰ। ਹੁਣ ਅਸੀਂ ਦੁਬਾਰੇ ਫੈਸਲਾ ਕੀਤਾ ਕਿ ਇਹ ਕਹਿ ਰਹੇ ਨੇ ਕਿ ਸੋਲਾਂ ਤਰੀਕ ਹਾਈ ਕੋਰਟ ਦੇ ਵਿੱਚ ਇਹਦੀ ਪੇਸ਼ੀ ਹੈ। ਉਹ ਕੀ ਹੈ? ਸਿਰਫ ਤੇ ਸਿਰਫ ਜਿਹੜਾ ਠੇਕੇਦਾਰ ਆ, ਜਿਹਨੇ ਬਣਾਏ ਸੀ ਇਹ ਢੈਪੀ ਵਾਲਾ ਤੇ ਘੁੰਮਣ ਕਲਾਂ ਵਾਲਾ, ਉਹਦਾ ਛੱਬੀ ਕਰੋੜ ਰੁਪਇਆ ਉਹ ਕਹਿ ਰਿਹਾ ਕਿ ਮੇਰਾ ਛੱਬੀ ਕਰੋੜ ਰੁਪਇਆ ਖਰਚਾ ਹੈ, ਮੈਨੂੰ ਇਹ ਕੋਈ ਦੇ ਨਹੀਂ ਰਿਹਾ। ਤੇ ਹਾਲਾਤ ਇਹ ਹੈ ਕਿ ਜਿਹੜੀ ਪੇਸ਼ੀ ਪੈਂਦੀ ਹੈ, ਨਾ ਪੰਜਾਬ ਸਰਕਾਰ ਜਾਂਦੀ ਹੈ, ਨਾ ਮਤਲਬ ਉੱਥੇ ਮਤਲਬ ਜਿਹੜਾ ਕੋਈ ਡਿਸਟ੍ਰਿਕਟ ਪੱਧਰ ਦਾ ਪ੍ਰਸ਼ਾਸਨ ਹੋ ਜਾਂਦਾ, ਉਹ ਤਰੀਕਾਂ ਉਹਦੀਆਂ ਅੱਗੇ ਮਤਲਬ ਪਾਈ ਜਾਂਦੇ ਆ। ਇਸ ਕਰਕੇ ਕਿੰਨਾ ਚਿਰ ਮਤਲਬ ਇਹਦੇ ਬੰਨੀ ਦੇਖਾਂਗੇ, ਕਿੰਨੀਆਂ ਮਤਲਬ ਜਾਨਾਂ ਹੋਰ ਜਾਣਗੀਆਂ, ਇਹਨੂੰ ਲੈ ਕੇ ਅਸੀਂ ਫੈਸਲਾ ਕੀਤਾ ਕਿ ਇਹਦਾ ਸਫਾਇਆ ਕਰਨਾ। ਉਹ ਸਫਾਇਆ ਕਰਨ ਦੇ ਲਈ ਅਸੀਂ ਇੱਕ ਅਠਾਰਾਂ ਆਉਣ ਵਾਲੀ ਅਠਾਰਾਂ ਤਰੀਕ ਨੂੰ ਵੱਡਾ ਇਕੱਠ ਜਿਹੜਾ ਦੋ ਜ਼ਿਲ੍ਹਿਆਂ ਦਾ ਹੋਊਗਾ, ਉਹ ਇਕੱਠ ਕਰਨਾ। ਉਹਦੀ ਵਿਉਂਤਬੰਦੀ ਮਤਲਬ ਕਿ ਅਸੀਂ ਬਣਾ ਰਹੇ ਹਾਂ ਕਿ ਕੀ ਕਰਨਾ, ਪਰ ਇਹ ਟੋਲ ਪਲਾਜ਼ਾ ਖਤਮ ਕਰਾਂਗੇ। ਸਰਕਾਰ ਨੇ ਜੋ ਕਰਨਾ ਕਰੇ, ਉਹਨਾਂ ਨੇ ਤਸ਼ੱਦਦ ਕਰਨਾ, ਉਹਨਾਂ ਨੇ ਕੇਸ ਬਣਾਉਣੇ ਆ, ਉਹਨਾਂ ਨੇ ਕੋਈ ਹਰਜਾਨਾ ਪਾਉਣਾ ਹੈ, ਪਰ ਪਬਲਿਕ ਸੇਫਟੀ ਵਾਸਤੇ ਅਸੀਂ ਸਾਰਾ ਕੁਝ ਕਰਨ ਦੇ ਲਈ ਤਿਆਰ ਹਾਂ। ਇਸ ਕਰਕੇ ਮਤਲਬ ਇਹ ਹੈ, ਇਦੋਂ ਅੱਗੇ ਮੁਕਤਸਰ ਦੇ ਵਿੱਚ ਹੈ ਮਤਲਬ ਬੜਿੰਗ, ਉੱਥੇ ਵੀ ਮਤਲਬ ਟੋਲ ਪਲਾਜ਼ਾ ਲੱਗਿਆ ਹੋਇਆ। ਉਹ ਗੈਰ ਕਾਨੂੰਨੀ ਇਸ ਕਰਕੇ ਕਿ ਜਦੋਂ ਉਹਦਾ ਐਗਰੀਮੈਂਟ ਹੋਇਆ, ਉਹ ਐਗਰੀਮੈਂਟ ਦੇ ਵਿੱਚ ਜਿਹੜੀਆਂ ਵੱਡੀਆਂ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ, ਉਹ ਨਹਿਰਾਂ ਦੇ ਉੱਪਰ ਇੱਕ ਵੱਡਾ ਪੁਲ ਬਣਾਉਣ ਦਾ ਐਗਰੀਮੈਂਟ ਹੋਇਆ ਵਾ ਕਿ ਉਹ ਪੁਲ ਬਣਾਵਾਂਗੇ ਅਸੀਂ, ਪੁਲ ਬਣਾ ਕੇ ਮਤਲਬ ਅੱਗੇ ਨੂੰ ਫੇਰ ਚਲਾਵਾਂਗੇ। ਪਰ ਉੱਥੇ ਵੀ ਸਾਡੇ ਬੰਦੇ ਬੈਠਿਆਂ ਨੂੰ, ਧਰਨਾ ਲੱਗੇ ਨੂੰ ਸਾਲ ਤੋਂ ਉੱਪਰ ਹੋ ਗਿਆ। ਉਸ ਦਿਨ ਦੇ ਬੈਠੇ ਆ ਜਿਸ ਦਿਨ ਬੱਸ ਡਿੱਗੀ ਹੈ ਨਹਿਰ। ਇੱਕ ਇਹ ਡਿੱਗੀ ਸਤਾਰਾਂ ਕਹਿੰਦੇ, ਸਤਾਰਾਂ ਮੌਤਾਂ ਕਹਿੰਦੇ ਨੇ, ਬਹੁਤ ਜ਼ਿਆਦਾ ਮੌਤਾਂ ਹੋਈਆਂ। ਇੱਕ ਉਦੋਂ ਪਹਿਲਾਂ ਡਿੱਗੀ ਸੀ ਪਚਾਸੀ ਛਿਆਸੀ ਦੇ ਵਿੱਚ, ਉਹਦੇ 'ਚ ਪਚਾਸੀ ਮੌਤਾਂ ਹੋਈਆਂ ਸੀ। ਜਣੀ ਮੌਤਾਂ ਵੀ ਹੋਈ ਜਾਂਦੀਆਂ, ਧਿਆਨ ਵੀ ਨਹੀਂ ਕੋਈ ਪ੍ਰਸ਼ਾਸਨ ਦੇ ਰਿਹਾ। ਇਹਦਾ ਸਫਾਇਆ ਕਰਕੇ ਅਸੀਂ ਫੇਰ ਸਾਰ ਲਵਾਂਗੇ ਮਤਲਬ ਦੀ ਅਗਲੇ ਜਿਹੜਾ ਬੜਿੰਗ ਵਾਲਾ ਟੋਲ ਪਲਾਜ਼ਾ। ਪਰ ਨਾ ਤਾਂ ਸਰਕਾਰ ਕੋਈ ਧਿਆਨ ਦੇ ਰਹੀ ਹੈ, ਨਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਧਿਆਨ ਦੇ ਰਿਹਾ। ਇਸ ਕਰਕੇ ਹੁਣ ਉਹਨੇ ਇੱਕ ਵਾਰ ਜਿਹੜਾ ਇਹ ਦੁਬਾਰਾ ਪੰਜਾਬ ਸਰਕਾਰ ਦੇ ਧਿਆਨ 'ਚ ਵੀ ਲਿਆਵਾਂਗੇ। ਵੈਸੇ ਪਹਿਲਾਂ ਅਸੀਂ ਲਿਆ ਚੁੱਕੇ ਹਾਂ, ਸੱਤ ਅੱਠ ਮਹੀਨੇ ਪਹਿਲਾਂ ਸੀ ਐਮ ਮਾਨ ਦੇ ਨਾਲ ਸਾਡੀ ਮੀਟਿੰਗ ਹੋਈ। ਉਹ ਮੀਟਿੰਗ ਦੇ ਵਿੱਚ ਇਕੱਲਾ ਇਕੱਲਾ ਗਿਣਾ ਕੇ ਲਿਖਤੀ ਮਤਲਬ ਉਹਨਾਂ ਨੂੰ ਦਿੱਤਾ ਹੋਇਆ ਕਿ ਆਹ ਆਹ ਜਿਹੜੇ ਗੈਰ ਕਾਨੂੰਨੀ ਹੈ, ਲੋਕਾਂ ਦੀ ਲੁੱਟ ਦਾ ਕਾਰਨ ਆ ਤੇ ਲੋਕਾਂ ਦੀ ਮੌਤ ਦਾ ਕਾਰਨ ਆ, ਪਰ ਨਹੀਂ ਕੋਈ ਧਿਆਨ ਨਹੀਂ ਦਿੰਦੇ। ਇਹਨਾਂ ਨੂੰ ਲੱਗਿਆ ਨੂੰ ਦੇਖੋ ਤੁਸੀਂ ਤੇਰਾਂ ਸਾਲ ਹੋ ਗਏ, ਆਪ ਸਰਕਾਰ ਵੀ ਆ ਗਈ, ਚੰਨੀ ਦੀ ਸਰਕਾਰ ਵੀ ਆ ਗਈ, ਕੈਪਟਨ ਦੀ ਸਰਕਾਰ ਵੀ ਆ ਗਈ, ਉਦੋਂ ਪਹਿਲਾਂ ਬਾਦਲ ਦੀ ਸਰਕਾਰ ਆ ਗਈ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਇਹ ਸੜਕ ਆ ਜਿਹੜੀ ਟੋਲ ਪਲਾਜ਼ੇ ਵਾਲੀ ਹੈ ਹੀ ਨਹੀਂ, ਜਿਹੜੀ ਇੱਥੋਂ ਸੁਨਾਮ ਨੂੰ ਜਾ ਰਹੀ ਹੈ ਬਠਿੰਡਾ ਮਾਨਸਾ ਹੋ ਕੇ, ਟੋਲ ਪਲਾਜ਼ੇ ਵਾਲੀ ਸੜਕ ਹੀ ਨਹੀਂ ਹੈ ਇਹ। ਇੱਥੇ ਲੱਗਣਾ ਤਾਂ ਬਿਲਕੁਲ ਗਲਤ ਆ। ਇਸ ਕਰਕੇ ਇਹ ਜਿਹੜੀਆਂ ਜਾਨਾਂ ਮਨੁੱਖਾਂ ਦੀਆਂ, ਉਹ ਅਜਾਈਂ ਨਾ ਜਾਣ। ਇਸ ਮੁੱਦੇ ਨੂੰ ਅਸੀਂ ਹੱਥ 'ਚ ਲੈ ਕੇ ਇਹ ਜਿਹੜੀ ਐਜੀਟੇਸ਼ਨ ਵਿੱਢੀ ਹੈ, ਇਹ ਤੁਹਾਡੇ ਅਸੀਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ। ਤੁਹਾਨੂੰ ਜਾਣਾ ਵੀ ਚਾਹੀਦਾ ਕਿ ਜਿਹੜਾ ਉਹ ਹਾਦਸਾ ਵਾਪਰਿਆ, ਕਿੱਡਾ ਵੱਡਾ ਨੁਕਸਾਨ ਹੋਣਾ ਸੀ। ਬਾਕੀ ਬਲਦੇਵ ਸਿੰਘ ਗੱਲ
ਇੱਕ ਅਹ, ਪ੍ਰਧਾਨ ਜੀ, ਇਹ ਦੱਸੋ ਵੀ ਅਠਾਰਾਂ ਤਰੀਕ ਨੂੰ ਤੁਸੀਂ ਇਹ ਟੋਲ ਪਲਾਜ਼ਾ ਢਾਓਗੇ ਜਾਂ ਅਠਾਰਾਂ ਤਰੀਕ ਨੂੰ ਇਕੱਠ ਹੀ ਹੋਊਗਾ?
ਅਸੀਂ ਪਹਿਲਾਂ ਦੇਖਦੇ ਹਾਂ ਸੋਲਾਂ ਤਰੀਕ, ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਕਿ ਸੋਲਾਂ ਤਰੀਕ ਨੂੰ ਅਸੀਂ ਜਾ ਰਹੇ ਹਾਂ, ਜਿਹੜਾ ਹੁਣ ਵੀ ਐਕਸੀਡੈਂਟ ਹੋ ਰਿਹਾ ਹੈ, ਉਹ ਉਹਦੀ ਵੀ ਐਫ I R the copy ਨਾਲ ਲਾ ਕੇ, ਪਹਿਲੀਆਂ ਵੀ ਲਾ ਕੇ, ਹਾਲਾਂਕਿ ਪਹਿਲੀਆਂ ਇਹਨਾਂ ਨੇ ਕੱਟੀਆਂ ਨਹੀਂ, ਐਕਸੀਡੈਂਟ ਬਹੁਤ ਹੋਏ ਆ ਪਹਿਲਾਂ ਵੀ, ਉਹ ਸਾਰੀਆਂ ਲਾ ਕੇ ਵਜਨ ਬਣਾਉਣ ਖਾਤਰ ਕਿ ਇਹ ਢਾਏ ਤੋਂ ਬਿਨਾਂ ਇਹਨਾਂ ਦਾ ਇੱਥੇ ਕੋਈ ਫਾਇਦਾ ਨਹੀਂ ਹੈ, ਜਾਣੀ ਇਹ ਦਬਾਅ ਬਣਾਵਾਂਗੇ। ਪਹਿਲੀ ਹੁਣ ਤੱਕ ਤਾਂ ਨਹੀਂ ਕੋਈ ਗਿਆ। ਇਹ ਜਿੰਨਾ ਹੁਣ ਦਬਾਅ ਬਣ ਚੁੱਕਿਆ ਪ੍ਰਸ਼ਾਸਨ ਤੇ ਜਾਂ ਸਰਕਾਰ ਤੇ, ਜਾਂਦੇ ਆ ਨਹੀਂ ਜਾਂਦੇ, ਇਹ ਸੋਲਾਂ ਤਰੀਕ ਤੈਅ ਕਰੋ।
ਮੈਂ ਬਲਦੇਵ ਸਿੰਘ ਭਾਈ ਰੂਪਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬਠਿੰਡਾ।
ਕੀ ਮਾਮਲਾ ਹੈ?
ਮਾਮਲਾ ਟੋਲ ਪਲਾਜ਼ਾ ਜਿਹੜਾ ਘੁੰਮਣ ਕਲਾਂ ਵਾਲਾ, ਉਹਨੂੰ ਪੱਟਣ ਦੇ ਸੰਬੰਧ ਦੇ ਵਿੱਚ ਆ। ਉੱਥੇ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ, ਐਕਸੀਡੈਂਟ ਹੋਏ ਆ, ਗੱਡੀਆਂ ਦੀ ਟੁੱਟ ਭੱਜ ਹੋਈ ਆ। ਉਹਨੂੰ ਲੈ ਕੇ ਅਸੀਂ ਛੱਬੀ ਜੁਲਾਈ ਤੋਂ ਮਤਲਬ ਸਰਕਾਰ ਨੂੰ ਲਾਈਵ ਹੋ ਕੇ ਦੱਸਤਾ ਸੀ, ਜ਼ਿਲ੍ਹਾ ਪ੍ਰਸ਼ਾਸਨ ਨੂੰ ਲਾਈਵ ਹੋ ਕੇ ਦੱਸਤਾ ਕਿ ਅਸੀਂ ਪੰਜ ਅਗਸਤ ਨੂੰ ਜਿਹੜਾ ਹੈਗਾ ਇਹ ਟੋਲ ਪਲਾਜ਼ੇ ਨੂੰ ਚੱਕਾਂਗੇ। ਤਾਂ ਅਸੀਂ ਉਹ ਟੋਲ ਪਲਾਜ਼ੇ ਨੂੰ ਤੋੜਨ ਵਾਸਤੇ ਮਤਲਬ ਲੱਗੇ ਹੋਏ ਸੀਗੇ, ਤਾਂ ਸਾਨੂੰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੇ ਉਹ ਰੋਕਿਆ ਹੋਇਆ, ਇਹ ਕਹਿ ਕੇ ਕਿ ਛੱਬੀ ਆ ਜਿਹੜੀ ਆਉਣ ਵਾਲੀ ਸੋਲਾਂ ਸਤੰਬਰ ਆ, ਉਹਦੇ ਤੇ ਇੱਕ ਮਤਲਬ ਉੱਥੇ ਤਰੀਕ ਆ ਕਿ ਪੇਸ਼ੀ ਆ, ਉਹਦੇ ਤੇ ਕੋਈ ਨਾ ਕੋਈ ਫੈਸਲਾ ਹੋ ਜਾਊਗਾ, ਉਹ ਤੋਂ ਬਾਅਦ ਤੁਸੀਂ ਆਪਦਾ ਫੈਸਲਾ ਲੈ ਲਓ। ਪਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹਦੇ ਨਾਲ ਸਾਰੇ ਉਹਨਾਂ ਨੂੰ ਇਹ ਕਹਿ ਆਏ ਆ ਕਿ ਅਸੀਂ ਅਠਾਰਾਂ ਤਰੀਕ ਨੂੰ ਇੱਕ ਵੱਡੀ ਜਿਹੜੀ ਹੈਗੀ ਆ ਮੀਟਿੰਗ ਰੱਖੀ ਹੋਈ ਆ। ਉਹ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਕਿ ਅਸੀਂ ਉਹ ਜਿਹੜੀਆਂ ਕੰਧਾਂ ਵਗੈਰਾ ਉਹਦੀਆਂ ਹੈਗੀਆਂ, ਉਹ ਸਾਰੀਆਂ ਟੁੱਟੀਆਂ ਹੋਈਆਂ, ਤੋੜੀਆਂ ਹੋਈਆਂ ਨੇ, ਸ਼ੈੱਡ ਵਗੈਰਾ ਖੜੇ ਨੇ, ਉਹਨਾਂ ਨੂੰ ਅਸੀਂ ਦੋ ਜ਼ਿਲ੍ਹਿਆਂ ਦਾ ਆਪਣਾ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦਾ ਵੱਡਾ ਇਕੱਠ ਕਰਕੇ ਜਿਹੜਾ ਹੈਗਾ ਉਹਨੂੰ ਉਹਦਾ ਸਫਾਇਆ ਉੱਥੇ ਕਰਨਾ। ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਉੱਥੇ ਪੁਲਿਸ ਪ੍ਰਸ਼ਾਸਨ ਤਾਂ ਵਾਰ-ਵਾਰ ਜਾ ਰਿਹਾ, ਸਿਵਲ ਪ੍ਰਸ਼ਾਸਨ ਆ ਜਿਹੜਾ ਉਹ ਬਿਲਕੁਲ ਹੀ ਮਤਲਬ ਗੂੜ੍ਹੀ ਨੀਂਦ ਆ ਜਿਹੜਾ ਉਹ ਸੁੱਤਿਆ ਪਿਆ। ਛੱਬੀ ਜੁਲਾਈ ਨੂੰ ਜਦੋਂ ਅਸੀਂ ਉੱਥੇ ਸਾਰਾ ਕੁਝ ਹੋ ਕੇ ਡੀਸੀ ਸਾਹਿਬ ਬਠਿੰਡਾ ਨੂੰ ਮਿਲਣ ਆਏ ਆ, ਤਾਂ ਚਿੱਟ ਭੇਜੀ ਅੰਦਰ ਡੀਸੀ ਸਾਹਿਬ ਨੂੰ ਅਸੀਂ ਮਿਲਣਾ, ਉਹ ਕਹਿੰਦੇ ਵੀ ਅੰਦਰੋਂ ਮੁਲਾਜ਼ਮਾਂ ਨੂੰ ਕਹਿਤਾ ਵੀ ਏਡੀਸੀ ਨੂੰ ਮਿਲ ਲਓ। ਅਸੀਂ ਕਿਹਾ ਵੀ ਨਹੀਂ, ਅਸੀਂ ਡੀਸੀ ਸਾਹਿਬ ਨੂੰ ਮੁੱਦਾ ਬਹੁਤ ਵੱਡਾ ਗਾ, ਗੰਭੀਰ ਮੁੱਦਾ ਡੀਸੀ ਸਾਹਿਬ ਦੇ ਕਰਨ ਵਾਲਾ, ਅਸੀਂ ਉਹਨਾਂ ਨਾਲ ਮਤਲਬ ਮੀਟਿੰਗ ਕਰਨੀ ਚਾਹੁੰਦੇ ਆ। ਨਹੀਂ, ਉਹ ਕਹਿੰਦੇ ਵੀ ਸਾਨੂੰ ਦੂਸਰੇ ਪਾਸੇ ਬੈਠ ਜਾਓ ਤੇ ਉਸ ਤੋਂ ਬਾਅਦ ਡੀਸੀ ਸਾਹਿਬ ਮਿਲਦੇ ਆ। ਡੀਸੀ ਸਾਹਿਬ ਚੋਰ ਭਲਾਈ ਦੇ ਕੇ, ਦੇਖੋ ਜ਼ਿਲ੍ਹੇ ਦਾ ਮਾਲਕ ਆ, ਜ਼ਿਲ੍ਹੇ ਦਾ ਮੁੱਖ ਅਧਿਕਾਰੀ ਆ, ਉਹਨੇ ਮਿਲਣ ਦੀ ਕੋਈ ਲੋੜ ਨਹੀਂ ਸਮਝੀ। ਉਸ ਤੋਂ ਬਾਅਦ ਵੀ ਉੱਥੇ ਲਗਾਤਾਰ ਐਕਸੀਡੈਂਟ ਹੋ ਰਹੇ ਨੇ। ਅੱਜ ਤੱਕ ਵੀ ਜਿਹੜਾ ਸਿਵਲ ਪ੍ਰਸ਼ਾਸਨ ਆ, ਸਿਰਫ ਇੱਕ ਮੀਟਿੰਗ ਕੀਤੀ ਆ ਪੰਜ ਅਗਸਤ ਨੂੰ ਐਸਡੀਐਮ, ਉਦੋਂ ਬਾਅਦ ਸਿਵਲ ਪ੍ਰਸ਼ਾਸਨ ਦਾ ਕੋਈ ਪਰਵਾਹ ਨਹੀਂ ਉਹਨਾਂ ਨੂੰ, ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਸੀਗੀ। ਉਲਟਾ ਉਹ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਲੈਟਰ ਕੱਢੀ ਜਾਂਦੇ ਵੀ ਇਹ ਕੀ ਹੋ ਰਿਹਾ, ਟੋਲ ਟੋਲ ਪਲਾਜ਼ਾ ਕਿਉਂ ਮਤਲਬ ਜਿਹੜੇ ਹੈਗੇ ਤੋੜ ਰਹੇ ਆ। ਸੋ ਇਸ ਕਰਕੇ ਅਸੀਂ ਅਠਾਰਾਂ ਤਰੀਕ ਨੂੰ ਜਿਹੜੀ ਵੱਡੀ ਮੀਟਿੰਗ ਸੱਦ ਕੇ ਇਹਦਾ ਟੋਲ ਪਲਾਜ਼ੇ ਦਾ ਸਫਾਇਆ ਉਹ ਕਰਨਾ। ਹਾਈ ਕੋਰਟ ਕਹੇ ਜਾਂ ਮਰਜ਼ੀ ਫੈਸਲਾ ਦੇਵੇ, ਢਾਉਣ ਦਾ ਦੇਵੇ ਜਾਂ ਨਾ ਢਾਉਣ ਦਾ ਦੇਵੇ, ਢੈਪੀਏ ਵਾਲੇ ਵਾਂਗੂ ਇਹਦਾ ਅਸੀਂ ਫੈਸਲਾ ਕੀਤਾ ਹੋਇਆ, ਇਹਨੂੰ ਸਾਫ਼ ਕਰਕੇ ਜਾਣਾ।
ਅਠਾਰਾਂ ਤਰੀਕ ਨੂੰ ਮੀਟਿੰਗ ਕਰਕੇ ਜਿਹੜਾ ਢਾਉਣ ਦਾ ਫੈਸਲਾ ਅੱਗੇ ਬੁਲਾਉਂਗੇ ਤਾਂ ਅਠਾਰਾਂ ਨੂੰ ਹੀ ਢਾਉਣ ਦਾ?
ਉਹ ਮੀਟਿੰਗ ਦੇ ਵਿੱਚ ਫੈਸਲਾ ਤੈਅ ਕਰਾਂਗੇ ਅਸੀਂ ਵੀ ਉਸ ਦਿਨ ਹੀ ਸ਼ੁਰੂ ਕਰਨਾ ਜਾਂ ਫਿਰ ਉਸ ਤੋਂ ਮਤਲਬ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਊਗਾ। ਲਗਭਗ ਜਿਹੜਾ ਹੈਗਾ ਉਹਦਾ ਅੱਧੋ ਜ਼ਿਆਦਾ ਸਫਾਇਆ ਜਿਹੜਾ ਹੈਗਾ ਹੋਇਆ ਵਾ ਤੇ ਤਕਰੀਬਨ ਅਸੀਂ ਜਿਹੜਾ ਹੈਗਾ ਉਹਦਾ ਸਫਾਇਆ ਕਰਕੇ ਰੋਡ ਨੂੰ ਜਮਾਂ ਕਲੀਨ ਕਰਕੇ ਉੱਥੋਂ ਸਾਫ਼ ਕਰਕੇ ਜਿਹੜਾ ਹੈਗਾ ਫੇਰ ਹੀ ਉੱਥੋਂ ਜਿਹੜਾ ਉੱਠਾਂਗੇ। ਇਹ ਅਸੀਂ ਪਹਿਲਾਂ ਵੀ ਤੁਹਾਡੇ ਪ੍ਰੈਸ ਦੇ ਸਾਹਮਣੇ ਵਾਰ-ਵਾਰ ਕਹਿ ਚੁੱਕੇ ਹਾਂ, ਅੱਜ ਵੀ ਇਹੀ ਕਹਿੰਦੇ ਹਾਂ ਕਿ ਜਾਂ ਤਾਂ ਇਹਨੂੰ ਜ਼ਿਲ੍ਹਾ ਪ੍ਰਸ਼ਾਸਨ ਹਟਾ ਦੇ, ਪਰ ਸਾਨੂੰ ਲੱਗਦਾ ਉਹਨਾਂ ਨੇ ਹਟਾਉਣਾ ਨਹੀਂ, ਸਾਨੂੰ ਹੀ ਹਟਾਉਣਾ ਪੈਣਾ। ਹਰ ਹਾਲਤ ਦੇ ਵਿੱਚ ਅਸੀਂ ਇਹਨੂੰ ਚੱਕ ਕੇ ਜਾਵਾਂਗੇ। ਸਾਡੀ ਜਥੇਬੰਦੀ ਹਰੇਕ ਮੁੱਦੇ ਨੂੰ ਪੜਤਾਲ ਕਰਕੇ ਲੈਂਦੀ ਆ। ਇਹ ਬਿਲਕੁਲ ਅਣਅਧਿਕਾਰਤ ਜਿਹੜਾ ਹੈਗਾ ਲੱਗਿਆ ਹੋਇਆ, ਤਾਂ ਕਰਕੇ ਅਸੀਂ ਇਹਨੂੰ ਜਿਹੜਾ ਹੈਗਾ ਬਿਲਕੁਲ ਸਾਫ਼ ਕਰਕੇ ਜਾਵਾਂਗੇ।
ਕੱਲ ਵੀ ਇੱਕ ਐਕਸੀਡੈਂਟ ਹੋਇਆ ਤੇ ਉਹ ਪਰਚਾ ਦਰਜ ਕੀਤੇ ਗਿਆ।
ਦੇਖੋ, ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਉਹ ਮਤਲਬ ਅਸੀਂ ਐਂ ਕਹਿੰਦੇ ਵੀ ਵਾਹਿਗੁਰੂ ਨੇ, ਕੁਦਰਤ ਨੇ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਬਚਾਇਆ। ਉਹ ਸਾਡੇ ਜਿਹੜੇ ਉੱਥੇ ਕਿਸਾਨ ਪਏ ਸੀ, ਉਹਨਾਂ ਦੇ ਸਿਰਾਂ ਦੇ ਕੋਲ ਦੀ ਲੰਘ ਕੇ ਗਿਆ। ਉਹ ਮੈਂ ਕਹਿੰਦਾ ਵੀ ਜਿਹੜਾ ਤੁਸੀਂ ਜਾ ਕੇ ਦੇਖੋ ਉੱਥੋਂ ਵੀ ਜਿੱਥੋਂ ਦੀ ਉਹ ਟਰਾਲਾ ਲੰਘਿਆ, ਉੱਥੇ ਕੋਈ ਸੁੱਖ ਖਾਲੀ ਉਹ ਤਾਂ ਲੋਡ ਸੀਗਾ ਨਾ, ਮਤਲਬ ਖਾਲੀ ਕੋਈ ਟਰਾਲਾ ਹੋਵੇ, ਡਰਾਈਵਰ ਜਿਹੜਾ ਦਿਨ ਦਿਹਾੜੇ ਹੋਵੇ, ਉਹ ਮਤਲਬ ਜਮਾਂ ਸੋਫੀ ਹੋਵੇ, ਉੱਥੋਂ ਦੀ ਕੋਈ ਟਰਾਲਾ ਲੰਘਾ ਨਹੀਂ ਸਕਦਾ। ਜਿੱਥੋਂ ਦੀ ਉਹ ਟਰਾਲਾ ਲੰਘਿਆ, ਸਾਡੀ ਗੱਡੀ ਟੁੱਟੀ ਆ, ਭਾਂਡੇ ਟੁੱਟੇ ਆ, ਫਰਿੱਜ ਟੁੱਟੀ ਆ ਤੇ ਗਾਹਾਂ ਜਾ ਕੇ ਉਹ ਨਾਲ ਹੀ ਜੇ ਮਤਲਬ ਦੂਸਰੇ ਪਾਸੇ ਟੋਲ ਪਲਾਜ਼ੇ ਵਾਲੇ ਪਾਸੇ ਪਲਟ ਜਾਂਦਾ ਤਾਂ ਸਾਡੇ ਜਿਹੜੇ ਉਹ ਕਿਸਾਨ ਸੀਗੇ ਉਹ ਅੱਜ ਸਾਡੇ ਵਿੱਚ ਨਹੀਂ ਹੋਣੇ ਸੀ, ਜਿਹੜਾ ਬਹੁਤ ਦਰਦਨਾਕ ਜਿਹੜੀ ਘਟਨਾ ਸੀ। ਤੇ ਦੂਜੇ ਪਾਸੇ ਉਹ ਪਲਟ ਜਾਂਦਾ ਜਿੱਧਰ ਗੱਡੀ ਟੁੱਟੀ ਆ, ਉਹਦੇ 'ਚ ਵੀ ਇੱਕ ਕਿਸਾਨ ਸੁੱਤਾ ਪਿਆ ਸੀਗਾ, ਉਹ ਉਹਦਾ ਉਹ ਨੁਕਸਾਨ ਹੋ ਜਾਣਾ ਸੀਗਾ। ਸੋ ਇਸ ਕਰਕੇ ਜਿਹੜਾ ਹੈਗਾ ਅਸੀਂ ਸਾਡਾ ਜਿਹੜਾ ਨੁਕਸਾਨ ਹੋਇਆ ਫਰਿੱਜ ਵਗੈਰਾ ਦਾ, ਗੱਡੀ ਦਾ, ਉਹਦੀ ਵੀ ਭਰਪਾਈ ਕਰਾਉਣੀ ਆ ਤੇ ਜਿਹੜੀ ਮੁੱਖ ਮੰਗ ਆ ਇਹਨੂੰ ਜਿਹੜਾ ਹਰ ਹਾਲਤ ਦੇ ਵਿੱਚ ਟੋਲ ਪਲਾਜ਼ੇ ਦਾ ਸਾਫ਼ ਕਰਕੇ ਜਾਵਾਂਗੇ, ਲੋਕਾਂ ਨੂੰ ਸਹੂਲਤ ਦੇ ਕੇ ਜਾਵਾਂਗੇ। ਸਾਡੀ ਜਥੇਬੰਦੀ ਦਾ ਤਿਹਾਈਆ ਕੀਤਾ।
ਧੰਨਵਾਦ।